ਗੁਰੂ ਬਾਬੇ ਦੀ ਬਾਣੀ ਨੇ ਆਖਿਆ, ਕਹਿੰਦੇ ਭਾਈ ਜਿਹੜਾ ਗਰੀਬ ਹੈ ਨਾ, ਉਹ ਜਦੋਂ ਕਿਸੇ ਅਮੀਰ ਨੂੰ ਮਹਿੰਗੀ ਗੱਡੀ ਦੇ ਵਿੱਚ ਬੈਠਾ ਦੇਖਦਾ ਹੈ, ਜਦੋਂ ਉਹ ਦੇਖਦਾ ਹੈ ਕਿ ਇਹ ਬੜੇ ਆਲੀਸ਼ਾਨ ਘਰ ਦੇ ਵਿੱਚ ਰਹਿ ਰਿਹਾ ਹੈ, ਇਹਨੇ ਬੜੇ ਮਹਿੰਗੇ ਕੱਪੜੇ ਪਾਏ ਹੈ, ਬੜੇ ਬ੍ਰਾਂਡਡ ਕੱਪੜੇ ਪਾਏ ਆ, ਬੜੇ ਚੰਗੇ ਹੋਟਲ ਵਿੱਚ ਬਹਿ ਕੇ ਇਹ ਸਵੇਰੇ ਸ਼ਾਮ ਖਾਣਾ ਖਾ ਲੈਂਦਾ ਹੈ। ਕਹਿੰਦੇ ਫਿਰ ਜਿਹੜਾ ਗਰੀਬ ਹੈ ਉਹ ਕਹਿੰਦਾ ਕਿ ਇਹ ਅਮੀਰ ਬੜਾ ਸੁਖੀ। ਜਦੋਂ ਉਹਦੀ ਲਗਜ਼ਰੀ ਲਾਈਫ ਦੇਖੀ ਜਾਂਦੀ ਹੈ ਤੇ ਕੀ ਦੇਖਦਾ ਹੈ ਕਿ ਇਹ ਬੜਾ ਸੁਖੀ ਹੈ। ਤੇ ਪਰ ਬਾਣੀ ਨੇ ਪਿਆਰੀ ਸਾਧ ਸੰਗਤ ਤੇ ਫੈਸਲਾ ਕੀਤਾ, ਕਿਉਂਕਿ ਬਾਣੀ ਸੱਚ ਹੈ। ਹੁਣ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜੇ ਲੋਕ ਤੁਹਾਨੂੰ ਅਮੀਰ ਦਿਖਦੇ ਐ, ਇਹ ਤੁਹਾਡਾ ਭੁਲੇਖਾ ਹੈ। ਜੋ ਤੁਸੀਂ ਅੱਖ ਨਾਲ ਦੇਖ ਰਹੇ ਹੋ ਨਾ, ਇਹ ਅਮੀਰ ਲੋਕ ਜਿਨ੍ਹਾਂ ਦੀ ਲਗਜ਼ਰੀ ਲਾਈਫ ਜਿਹੜੇ ਜੀ ਰਹੇ ਐ, ਇਹ ਬੜੇ ਸੁਖੀ ਐ, ਇਹ ਬੜੇ ਆਨੰਦ ਵਿੱਚ ਐ। ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਕਹਿੰਦੇ ਭਾਈ ਇਹ ਸਗੋਂ ਤੁਹਾਡੇ ਤੋਂ ਵੀ ਵੱਧ ਚਿੰਤਾ ਵਿੱਚ ਗਰਸੇ ਹੋਏ ਐ। ਵੱਡੇ ਵੱਡੇ ਜੋ ਦੀਸੈ ਲੋਗ, ਕਹਿੰਦੇ ਜਿੰਨੇ ਵੱਡੇ ਲੋਕ ਤੁਹਾਨੂੰ ਦਿਸਣਗੇ, ਜਿੰਨੇ ਅਮੀਰ ਦਿਖਣਗੇ, ਉਹ ਓਨੀ ਹੀ ਵੱਡੀ ਚਿੰਤਾ ਵਿੱਚ ਗਰਸੇ ਹੋਏ ਆ। ਕਹਿੰਦੇ ਕੋਈ ਬਾਂਹ ਖੜੀ ਕਰਕੇ ਏਦਾਂ ਕਹਿ ਦੇ ਕਿ ਮੇਰੇ ਕੋਲ ਚੰਗਾ ਘਰ ਹੈ, ਮੇਰੇ ਕੋਲ ਬੈਂਕ ਬੈਲੈਂਸ ਵੀ ਬਹੁਤ ਹੈ, ਮੇਰੇ ਕੋਲ ਕੱਪੜੇ ਵੀ ਇੰਨੇ, ਅਲਮਾਰੀਆਂ ਭਰੀਆਂ ਪਈਆਂ, ਕਹਿੰਦੇ ਕੋਈ ਬਾਂਹ ਖੜੀ ਕਰਕੇ ਏਦਾਂ ਨਹੀਂ ਕਹਿ ਸਕਦਾ ਕਿ ਜੀਵਨ ਵਿੱਚ ਮੈਨੂੰ ਸਾਰੇ ਸੁੱਖ ਪ੍ਰਾਪਤ ਹੈ। ਕਹਿੰਦੇ ਅਸਲ ਵਿੱਚ ਜਿਹੜਾ ਸੁੱਖ ਹੈ ਪਿਆਰੀ ਸਾਧ ਸੰਗਤ, ਉਹ ਸੰਤੋਖ ਦੇ ਵਿੱਚ ਹੈ। ਇਹ ਵੱਡੇਪਣ ਦੇ ਨਾਲ ਸੁੱਖ ਨਹੀਂ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕਉ ਵਿਆਪੈ ਚਿੰਤਾ ਰੋਗ।